ਜਿਨ੍ਹਾਂ ਨੂੰ ਅੱਜ ਕੱਲ ਸਰਕਾਰੀ ਨਿਹੰਗ ਜਾਂ ਸਰਕਾਰੀ ਬੰਦਾ ਕਿਹਾ ਜਾ ਰਿਹਾ। ਸਿੱਧੀ ਗੱਲਬਾਤ ਕਰਦੇ ਹਾਂ, ਸਵਾਲਾਂ ਤੋਂ ਸ਼ੁਰੂਆਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਗੱਲ ਸਰਕਾਰੀ ਬਣ ਗਏ?
ਮੈਂ ਕਿਹਾ ਜੀ ਸਾਬਤ ਕਰ ਦਿਓ, ਸਿਰ ਵੀ ਪੰਥ ਨੂੰ ਦੇ ਦੇਵਾਂਗੇ, ਕਿਤੇ ਲਿਖਤ ਦੇ ਦਿਓ, ਕੋਈ ਕਾਰਵਾਈ ਦੱਸ ਦਿਓ ਸਾਨੂੰ।
ਹੂੰ
ਜਿਹੜਾ ਸਰਕਾਰ, ਜੇ ਅਸੀਂ ਸਰਕਾਰੀ ਆ ਤੇ ਦੱਸੋ ਮੈਨੂੰ ਪਹਿਲਾਂ, ਸਾਡੇ ਤੇ ਪਾਸਪੋਰਟ ਵੀ ਜ਼ਬਤ ਆ।
ਹੂੰ
ਸਰਕਾਰੀ ਬੰਦੇ ਜਿਹੜੇ ਹੁੰਦੇ ਨਾ, ਉਹਨਾਂ ਦੇ ਵੱਡੀਆਂ ਵੱਡੀਆਂ ਕੋਠੀਆਂ ਅੰਡੈਵਰ ਫੋਰਚੂਨਰ ਥੱਲੇ ਹੁੰਦੀਆਂ ਉਹਨਾਂ ਦੇ।
ਹੂੰ
ਠੀਕ ਹੈ ਜੀ। ਤੁਸੀਂ ਮੇਰੇ ਕੋਲ ਉੱਥੇ ਵੀ ਆਏ, ਇੱਥੇ ਵੀ ਵੇਖਿਆ, ਸਾਡੇ ਕੋਲ ਉਹੀ ਗੱਡੀ ਜਿਹੜੀ ਆਪਣੀ ਮਿਹਨਤ ਨਾਲ ਲਈ ਆ।
ਹੂੰ
ਜਦੋਂ ਬੰਦਾ ਸਰਕਾਰੀ ਹੁੰਦਾ ਨਾ, ਤੇ ਸਭ ਤੋਂ ਪਹਿਲਾਂ ਉਹਦੇ ਨਾਲ ਪੰਜ ਸੱਤ ਦਸ ਬੰਦੇ ਪੱਕੇ ਹੀ ਰਹਿੰਦੇ ਰਫਲਾਂ ਵਾਲੇ, ਇਸ ਗੱਲ ਦਾ ਤੁਹਾਨੂੰ ਪਤਾ ਵਾ।
ਹੂੰ
ਜੇ ਮੈਂ ਸਰਕਾਰੀ ਸਾਬਤ ਹੋ ਜਾਵਾਂ, ਮੈਂ ਔਨ ਰਿਕਾਰਡ ਕਹਿ ਰਿਹਾ, ਮੈਂ ਪੰਥ ਦਾ ਦੇਣਦਾਰ ਹੋਊਂਗਾ। ਮੈਂ ਕਿਸੇ ਨਾਲ ਗਦਾਰੀ ਕੀਤੀ ਹੋਵੇ ਤਾਂ ਵੀ ਪੰਥ ਦਾ ਦੇਣਦਾਰ ਹੋਊਂਗਾ। ਇਹ ਮੈਂ ਔਨ ਰਿਕਾਰਡ ਕਹਿ ਰਿਹਾ, ਸਾਬਤ ਕਰੋ।
ਸਿਕਿਉਰਿਟੀ ਤਾਂ ਤੁਹਾਨੂੰ ਵੀ ਮਿਲੀ ਹੋਈ ਹੈ।
ਬਾਈ ਸਿਕਿਉਰਿਟੀ ਮੈਂ ਤਾਂ ਇਹ ਵੀ ਲਿਖ ਕੇ ਵੀ ਦਿੱਤਾ ਵੀ ਮੈਨੂੰ ਨਹੀਂ ਚਾਹੀਦੀ।
ਹੂੰ
ਇਹ ਸਰਕਾਰ ਦੀ ਮਰਜ਼ੀ ਹੁੰਦੀ ਹੈ। ਇਹ ਜ਼ਰੂਰੀ ਥੋੜਾ ਵੀ ਸਰਕਾਰ ਤੁਹਾਡੀ ਰੱਖਿਆ ਕਰਦੀ ਪਈ ਹੈ। ਸਰਕਾਰ ਤੁਹਾਡੇ ਤੇ ਨਜ਼ਰ ਵੀ ਰੱਖ ਸਕਦੀ ਹੈ ਤੇ ਬੰਦਾ ਬੋਲਣ ਵਾਲਾ ਕੀ ਕਰ ਰਿਹਾ, ਨਿੱਕੀ ਨਿੱਕੀ ਤੁਹਾਡੀ ਹਰਕਤ ਤੇ ਨਜ਼ਰ ਰੱਖ ਰਹੀ ਹੋਵੇ।
ਹੂੰ
ਕਿਉਂਕਿ ਜਦੋਂ ਮੈਂ ਲਿਖ ਕੇ ਦਿੱਤਾ, ਉਹਨਾਂ ਨੇ ਕਿਹਾ ਵੀ ਨਾ ਹੀ ਢਾਹ ਸਕਦੇ ਹਾਂ, ਨਾ ਹੀ ਲਾ ਸਕਦੇ ਹਾਂ, ਜੋ ਸਾਨੂੰ ਪਿੱਛੋਂ ਹੁਕਮ ਹੋਇਆ ਅਸੀਂ ਉਹਦੇ ਅਨੁਸਾਰ ਚੱਲ ਸਕਦੇ ਹਾਂ। ਠੀਕ ਹੈ। ਤੁਸੀਂ ਵੇਖਿਆ ਹੀ ਹੈ ਮੈਂ ਕਿੰਨੀ ਕੁ ਫੋਰਸ ਲੈ ਕੇ ਤੁਰਦਾ।
ਬਾਬਾ ਜੀ, ਕੰਟਰੋਵਰਸੀਆਂ ਨਾਲ ਨਾ ਪਿਆਰ ਕਰਵਾਇਆ ਗਿਆ?
ਅਸਲ ਵਿੱਚ ਮੇਰਾ ਕੰਟਰੋਵਰਸੀਆਂ ਨਾਲ ਨਹੀਂ, ਕੰਟਰੋਵਰਸੀਆਂ ਨੂੰ ਮੇਰੇ ਨਾਲ ਜ਼ਿਆਦਾ ਪਿਆਰ ਆ।
ਹੂੰ
ਮੈਂ ਇਹ ਕਹਿ ਸਕਦਾ ਵੀ ਜਿਹੜਾ ਕੰਮ ਨਹੀਂ ਵੀ ਕੀਤਾ ਨਾ, ਉਹ ਵੀ ਨਾ ਲੱਗਦਾ, ਫਿਰ ਅੱਕ ਕੇ ਬੋਲਣਾ ਪੈਂਦਾ, ਬੋਲਣ ਨੂੰ ਜੀ ਨਹੀਂ ਕਰਦਾ।
ਹੂੰ
ਕਿਉਂਕਿ ਜਿਨ੍ਹਾਂ ਦੇ ਵਿਰੁੱਧ ਬੋਲਦੇ ਆ ਨਾ, ਉਹ ਵੀ ਆਪਣੇ ਹੀ ਆ।
ਹੂੰ
ਠੀਕ ਹੈ। ਤੁਹਾਨੂੰ ਵੀ ਲੱਗਦਾ ਜੇ ਸਾਡੇ ਮੂੰਹ ਚੋਂ ਕੋਈ ਸ਼ਬਦ ਨਿਕਲਦਾ, ਸਾਨੂੰ ਉਸ ਚੀਜ਼ ਦਾ ਦੁੱਖ ਨਹੀਂ ਹੁੰਦਾ?
ਹੂੰ ਹੂੰ
ਬਹੁਤ ਹੁੰਦਾ। ਪਰ ਉੱਥੇ ਆ ਕੇ ਗੱਲ ਅੜ ਜਾਂਦੀ ਆ ਵੀ ਜਿਹੜੇ ਸਾਹਮਣੇ ਵਾਲੇ ਸਾਡੀ ਮਿੱਟੀ ਪੁੱਟਣ ਡਿਆ, ਜਿਹੜਾ ਕੰਮ ਅਸੀਂ ਕੀਤਾ ਵੀ ਨਹੀਂ ਆ, ਤੇ ਉਹ ਸਾਡੇ ਮੱਥੇ ਤੇ ਕਾਲ ਖਿਲਾ ਰਿਹਾ ਵੀ ਇਹ ਸਰਕਾਰੀ ਆ, ਇਹ ਪੂਲਾ ਵਾ, ਇਹ ਫਲਾਨਾ ਵਾ, ਇਹ ਢੀਂਗੜਾ ਵਾ।
ਹੂੰ
ਯਾਰ ਅੱਜ ਤੱਕ ਕੋਈ ਬੰਦਾ ਔਨ ਰਿਕਾਰਡ ਕਹਿੰਦਾ ਵੀ ਸਾਨੂੰ ਸਾਬਤ ਕਰੋ, ਅਸੀਂ ਸਿਰ ਵਢਾਵਾਂਗੇ? ਮੈਂ ਔਨ ਰਿਕਾਰਡ ਕਹਿ ਰਿਹਾ, ਅਕਾਲ ਤਖਤ ਸਾਹਿਬ ਪੇਸ਼ ਹੋਊਂਗਾ, ਪੂਰੇ ਪੰਥ ਦੇ ਸਾਹਮਣੇ ਸਿਰ ਵੱਢਿਓ, ਮੈਂ ਕਿਹਦੇ ਨਾਲ ਗਦਾਰੀ ਕੀਤੀ ਆ, ਸਾਹਮਣੇ ਆਵੇ, ਕਿਹੜੇ ਪੰਥ ਨੂੰ ਢਾਹ ਲਾਈ ਆ, ਇਹ ਦੱਸੋ ਮੈਨੂੰ।
ਕੰਟਰੋਵਰਸੀ ਤੁਹਾਨੂੰ ਗਾਲਾਂ ਕੱਢਣ ਨੂੰ ਲੈ ਕੇ ਬੜੀ ਹੋਈ ਹੈ। ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਜਦੋਂ ਜੰਗ ਛਿੜੀ ਸੀ, ਚਮਕੌਰ ਸਾਹਿਬ ਦੀ ਜੰਗ ਛਿੜੀ ਸੀ, ਤਾਂ ਉਦੋਂ ਗਾਲਾਂ ਨਹੀਂ
ਨਹੀਂ, ਅਸਲ ਵਿੱਚ ਮੇਰੀ ਗੱਲ ਸੁਣੋ, ਉਹ ਸੁਭਾਵਿਕ ਇੱਕ ਵਚਨ ਹੀ, ਉਹ ਜਦੋਂ ਗੱਲਬਾਤ ਚੱਲਦਾ ਚੱਲਦਾ ਮੈਂ ਕਿਹਾ ਬਾਈ ਜਿੱਥੇ ਗਾਲ ਹੋਵੇ ਨਾ, ਲੜਾਈ ਉੱਥੇ ਹੁੰਦੀ ਆ।
ਹੂੰ
ਜਿੱਤ ਹੁਣ ਆਪਾਂ ਆਪਸ ਚ ਪਿਆਰ ਨਾਲ ਗੱਲਬਾਤ ਕਰਦੇ ਆ, ਭਾਵੇਂ ਕਈ ਸਦੀਆਂ ਬੀਤ ਜਾਣ, ਜਦੋਂ ਆਪਾਂ ਤੂੰ ਤੂੰ ਮੈਂ ਮੈਂ ਤੇ ਆ ਜੰਨੇ ਆ, ਜਦੋਂ ਆਪਾਂ ਮਾਂ ਭੈਣ ਤੇ ਆ ਜੰਨੇ ਆ, ਉਦੋਂ ਆਪਣੀ ਲੜ ਲੜਾਈ ਹੋਣੀ ਲਾਜ਼ਮੀ ਆ।
ਹੂੰ
ਠੀਕ ਹੈ ਜੀ। ਮੰਨ ਲਓ ਠੀਕ ਆ, ਜੇ ਤੁਹਾਨੂੰ ਲੱਗਦਾ ਵੀ ਇਸ ਚੀਜ਼ ਨੂੰ ਮੈਂ ਗਲਤ ਕਹਿ ਰਿਹਾ, ਤੁਸੀਂ ਇਹ ਵੇਖੋ ਵੀ ਜਿਹੜਾ ਦਸ ਲੱਖ ਬੰਦਾ ਆਇਆ, ਉਹ ਦਸ ਲੱਖ ਬੰਦਾ ਸਿੰਘਾਂ ਨੂੰ ਕੀ ਮਤਲਬ ਪਿਆਰ ਨਾਲ ਕਹਿੰਦਾ ਉਹ ਵੀ ਸਿੰਘੋ ਬਾਹਰ ਆਓ, ਤੁਹਾਡੇ ਨਾਲ ਗੱਲ ਕਰਨੀ ਆ। ਅਕਸਰ ਮੰਦੇ ਸ਼ਬਦ ਹੀ ਬੋਲਦੇ ਸੀ ਨਾ ਉਹ। ਮੈਂ ਇੱਕ ਸੁਭਾਵਿਕ ਗੱਲ ਕੀਤੀ ਆ, ਮੈਂ ਇਹ ਨਹੀਂ ਗੱਲ ਕੀਤੀ। ਹੁਣ ਕਈ ਇਹਦੇ ਤੇ ਕ- ਬੋਲੀ ਜਾਂਦੇ ਆ, ਬਾਬਾ ਇਹ ਕਹਿ ਰਿਹਾ, ਬਾਬਾ ਇਦਾਂ ਕਹਿ ਰਿਹਾ, ਸਿੰਘ ਇਦਾਂ ਨਹੀਂ ਕਰਦੇ, ਸਿੰਘ ਉਦਾਂ ਨਹੀਂ ਕਰਦੇ। ਬਾਈ ਅੱਜ ਦੇ ਸਮੇਂ ਤੇ ਵੀ ਜਦੋਂ ਸਿੰਘ ਲੜਦੇ, ਜਕਾਰਾ ਇੱਕ ਵਾਰੀ ਛੱਡਦੇ ਆ, ਬਾਕੀ ਗਾਲਾਂ ਹੀ ਚੱਲਦੀਆਂ ਵਾ।
ਹੂੰ ਨਹੀਂ, ਅੱਜ ਅੱਜ ਦੇ ਸਮੇਂ ਅੱਜ ਦੇ ਸਮੇਂ ਦੀ ਗੱਲ ਛੱਡ ਦਿਓ, ਤੁਸੀਂ ਪਿਛਲੇ ਸਮੇਂ ਦੇ ਇਤਿਹਾਸ ਤੇ ਕਿਉਂ ਨਹੀਂ ਗੱਲ?
ਇਹ ਆਪਣੀ ਅੱਖੀਂ ਵੇਖਿਆ ਦਲਾਂ ਪੰਥਾਂ ਦੇ ਵਿੱਚ ਵੀ ਹੁੰਦਾ ਬਾਈ, ਪਿਛਲੇ ਸਮੇਂ ਦੇ ਵਿੱਚ ਵੀ।
ਮੇਨ ਗੱਲ ਹੈ ਉਹਦੀ ਐਗਜ਼ਾਮਪਲ ਕਿਉਂ ਲਿੱਤੀ ਗਈ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਉਹਦੀ ਐਗਜ਼ਾਮਪਲ ਕਾਹਦੇ ਵਾਸਤੇ?
ਬਾਈ ਮੈਂ ਅਸਲ 'ਚ ਗੁਰੂ ਦੇ ਜਿਹੜੇ ਸਿੰਘ ਸੀ ਨਾ, ਮੈਂ ਉਹਨਾਂ ਉਹਨਾਂ ਦੀ ਗੱਲ ਨਹੀਂ ਕੀਤੀ, ਮੈਂ ਇੱਕ ਸੁਭਾਵਿਕ ਬਚਨ ਕੀਤਾ ਵੀ ਲੜਾਈ ਮੰਨ ਲਓ ਜੇ ਦਸ ਲੱਖ ਬੰਦਾ ਚੜ੍ਹ ਕੇ ਆਇਆ ਤੇ ਉਹ ਦਸ ਲੱਖ ਬੰਦਾ ਕੀ ਮਤਲਬ ਪਿਆਰ ਨਾਲ ਫਿਰ ਸੰਬੋਧਨਾ।
ਤੁਸੀਂ ਗੱਲ ਕਹਿ ਰਹੇ ਹੋ ਦਸ ਲੱਖ ਬੰਦਾ ਚੜ੍ਹ ਕੇ ਆਇਆ, ਉਹਨਾਂ ਨੇ ਗਾਲਾਂ ਕੱਢੀਆਂ ਹੋਣਗੀਆਂ।
ਹੂੰ
ਤੁਹਾਡੀ ਉਹ ਗੱਲ ਚਲੋ ਇਤਿਹਾਸ ਦੇ ਪੱਖ ਤੋਂ ਅਸੀਂ ਕਹਿੰਦੇ ਆ ਵੀ ਸਹੀ ਮੰਨੀ ਜਾਵੇ ਜਾਂ ਨਹੀਂ ਮੰਨੀ ਜਾਵੇ, ਪਰ ਉਹ ਤਾਂ ਗੁਰੂ ਸਾਹਿਬ ਦੇ ਖਿਲਾਫ ਸੀ ਨਾ। ਹੁਣ ਅਸੀਂ ਉਹਨਾਂ ਦੀ ਐਗਜ਼ਾਮਪਲ ਕਿਉਂ ਲੈ ਰਹੇ ਹਾਂ ਜਿਹੜੇ ਗੁਰੂ ਸਾਹਿਬ ਦੇ ਖਿਲਾਫ ਸੀ?
ਤੇ ਫਿਰ ਅੱਜ ਜਿਹੜੇ ਜਿੰਨੇ ਵੀ ਸਿੰਘ ਗਾਲਾਂ ਕੱਢਦੇ ਆ ਸਾਰੇ ਬੰਦ ਕਰੋ।
ਹੂੰ
ਮੈਂ ਵੀ ਜੇ ਉਹ ਸਾਰੇ ਆਪਣੀ ਗਲਤੀ ਮੰਨਦੇ, ਮੈਂ ਵੀ ਅਕਾਲ ਤਖਤ ਸਾਹਿਬ ਜਾ ਕੇ ਆਪਣੀ ਗਲਤੀ ਮੰਨ ਲੂੰਗਾ ਵੀ ਮੈਂ ਵੇਖੋ ਮੇਰੀ ਮੇਰੀ ਗੱਲ ਸੁਣੋ।
ਨਹੀਂ, ਗੱਲ ਤਾਂ ਗਲਤ ਹੀ ਹੈ ਨਾ ਗੁਰੂ। ਨਹੀਂ ਨਹੀਂ, ਜੇ ਆਪਾਂ ਸਿਮਰਨ ਅਭਿਆਸ ਕਰਦੇ ਹਾਂ, ਅਸੀਂ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਤਾਂ ਅਸੀਂ ਕਹਿੰਦੇ ਹਾਂ ਨਾਮ ਰਸ ਦੀ ਬਾਣੀ ਪੜ੍ਹਦੇ ਹਾਂ, ਅੰਮ੍ਰਿਤ ਆਂਦਾ।
ਹਾਂਜੀ
ਤੇ ਜਿਹਦੇ ਜਿਹਦੇ ਜਦੋਂ ਗੁਰਬਾਣੀ ਪੜ੍ਹ ਰਿਹਾ, ਉਹਦੇ ਮੂੰਹ ਦੇ ਵਿੱਚ ਜੇ ਰਸ ਹੀ ਆ ਗਿਆ, ਅੰਮ੍ਰਿਤ ਹੀ ਆ ਗਿਆ, ਉਹਨੇ ਗਾਲ ਕਿਉਂ ਕੱਢਣੀ ਕਿਸੇ ਨੂੰ?
ਹੂੰ ਹੂੰ
ਉਹਨੇ ਕਿਸੇ ਨੂੰ ਗਲਤ ਕਿਉਂ ਕਹਿਣਾ?
ਬਾਈ ਤੁਸੀਂ ਤੁਸੀਂ ਜਥੇਬੰਦੀਆਂ 'ਚ ਵਿਚਰਦੇ ਨਾ,
ਹੂੰ ਗਿਆ ਮੈਂ ਬੜੀ ਜਥੇਬੰਦੀਆਂ 'ਚ ਗਿਆ।
ਤੁਹਾਨੂੰ ਪਤਾ ਨਾ ਜਦੋਂ ਲੜਾਈਆਂ ਹੁੰਦੀਆਂ ਕੀ ਹੁੰਦਾ ਉੱਥੇ, ਜਕਾਰੇ ਛੱਡੀ ਜਾਂਦੇ ਆ ਜਕਾਰੇ।
ਹੂੰ ਹੂੰ
ਤੁਸੀਂ ਆਪਣੀ ਇਮਾਨਦਾਰੀ ਦੱਸਿਓ, ਲੜਾਈ ਹੋ ਰਹੀ ਆ, ਜਕਾਰਾ ਇੱਕ ਵਾਰੀ ਛੱਡਦੇ, ਵਾਰ-ਵਾਰ ਜਕਾਰੇ ਨਹੀਂ ਛੱਡਦੇ।
ਪਰ ਵੀਡੀਓ ਦੇ ਵਿੱਚ ਤਾਂ ਕੋਈ ਲੜਾਈ ਨਹੀਂ ਹੋ ਰਹੀ ਹੁੰਦੀ ਨਾ, ਤੁਸੀਂ ਅਕਸਰ ਵੀਡੀਓ ਦੇ ਵਿੱਚ ਵੀ ਗਾਲਾਂ ਕੱਢ ਦਿੰਦੇ ਹੋ।
ਬਾਈ ਸ਼ਬਦਾਂ ਦੀ ਗੱਲ ਆ ਨਾ, ਵੇਖੋ ਸ਼ਬਦ ਆ, ਉਹਨੇ ਸਵਾਲ ਕੀਤਾ ਮੈਂ ਜਵਾਬ ਦਿੱਤਾ ਵੀ ਬਾਈ ਜਿੱਥੇ ਗਾਲ ਆ ਉੱਥੇ ਲੜਾਈ ਆ।
ਹੂੰ ਮੈਂ ਉਹਦੀ ਗੱਲ ਨਹੀਂ ਕਰ ਰਿਹਾ, ਮੈਂ ਨਾਰਮਲ ਵੀਡੀਓਜ਼ ਦੀ ਗੱਲ ਕਰ ਰਿਹਾ। ਅਸੀਂ ਵੀ ਬੜੀ ਵਾਰੀ ਇੰਟਰਵਿਊਜ਼ ਕੀਤੀਆਂ, ਤੁਸੀਂ ਪਿਛਲੀ ਇੰਟਰਵਿਊ 'ਚ ਮੈਨੂੰ ਹੀ ਗੱਲ ਕਹੀ ਸੀ ਵੀ ਮੈਂ ਆਪਣੇ ਆਪ ਤੇ ਕੰਟਰੋਲ ਕਰ ਰਿਹਾ, ਵੀ ਗਾਲਾਂ ਨਾ ਮੇਰੇ ਮੂੰਹ 'ਚ ਨਿਕਲਣ, ਮੈਂ ਇਸ ਚੀਜ਼ ਤੇ ਕੰਟਰੋਲ ਕਰਦਾ ਪਿਆ।
ਹੂੰ ਬਹੁਤ ਕੀਤਾ, ਬਹੁਤ ਕੀਤੀਆਂ, ਬਹੁਤ ਜ਼ਿਆਦਾ ਕਰ ਰਿਹਾ ਜੀ।
ਫਿਰ ਉਹ ਵਧੀਆ ਗੱਲ ਸੀ, ਹੁਣ ਤੁਸੀਂ ਉਸ ਤੇ ਸਟੈਂਡ ਲੈ ਕੇ ਬਹਿ ਗਏ।
ਮੇਰੀ ਗੱਲ ਸੁਣੋ ਇੱਕ, ਮੈਂ ਇਹ ਗੱਲ ਕਹੀ ਵੀ ਜਿਹੜਾ ਆਪਣੇ ਚ ਔਗਣ ਆ ਉਹਨੂੰ ਤਿਆਗ ਦੇਣਾ ਚਾਹੀਦਾ, ਠੀਕ ਆ।
ਹੂੰ
ਮੈਂ ਆਪਣੇ ਔਗਣ ਵੀ ਤਿਆਗੇ। ਮੈਂ ਇਹ ਗੱਲ ਕਹਿੰਦਾ ਜੇ ਮੇਰੀਆਂ ਗਾਲਾਂ ਗਲਤ ਲੱਗਦੀਆਂ ਨਾ, ਜਿੰਨੇ ਬੰਦੇ ਬੋਲਦੇ ਆ ਗਾਲਾਂ ਕੱਢਦੇ ਆ ਸਾਰੇ ਅਕਾਲ ਤਖਤ ਸਾਹਿਬ ਜਾਣ, ਮੈਂ ਵੀ ਚੱਲ ਜੂੰਗਾ ਅਕਾਲ ਤਖਤ ਸਾਹਿਬ ਜਾ ਕੇ, ਮੈਂ ਹੋਰ ਥੋੜੇ ਚਿਰ ਤੱਕ ਜਾ ਕੇ ਜਿੰਨੀਆਂ ਗਲਤੀਆਂ ਕੀਤੀਆਂ ਜਾ ਕੇ ਆਪਣੀ ਖਿਮਾ ਮੰਗੂੰਗਾ।
ਜੇ ਸਾਰੀ ਦੁਨੀਆ ਗਲਤ ਕਰਦੀ ਹੈ, ਤੁਸੀਂ ਥੋੜੀ ਨਾ ਗਲਤ ਕਰੋਗੇ।
ਬਾਈ ਵੇਖੋ ਗੱਲ ਸੁਣੋ, ਬਾਈ ਨਿਹੰਗ ਸਿੰਘ ਗਾਲਾਂ ਕੱਢਦੇ ਆ, ਕੱਢਦੇ ਕਿਉਂ ਨਹੀਂ?
ਤੁਸੀਂ ਤਾਂ ਗੁਰੂ ਕੀ ਫੌਜ ਹੈ, ਤੁਸੀਂ ਆਪਣੇ ਆਪ ਨੂੰ ਗੁਰੂ ਕਾ ਸਿੰਘ ਕਹਿੰਦੇ, ਤੁਸੀਂ ਆਪਣੇ ਤੁਸੀਂ ਤਾਂ ਆਪਣੇ ਆਪ ਨੂੰ ਸੁਧਾਰ ਲਓ। ਨਿਹੰਗ ਸਿੰਘ ਕਰਦੇ ਆ, ਤੁਸੀਂ ਸੁਧਾਰ ਲਓ ਆਪਣੇ ਆਪ ਨੂੰ।
ਮੈਂ ਆਪਣੇ ਆਪ ਸੁਧਾਰ ਰਿਹਾ ਨਾ, ਵੇਖ ਸੁਧਾਰ ਰਿਹਾ, ਜੇ ਸੁਧਾਰ ਰਿਹਾ ਤੇ ਤਾਂ ਹੀ ਮੈਂ ਗੱਲ ਕਹਿ ਰਿਹਾ ਨਾ ਵੀ ਮੈਂ ਥੋੜੇ ਸਮੇਂ ਤੱਕ ਅਕਾਲ ਅਕਾਲ ਤਖਤ ਸਾਹਿਬ ਜਾ ਕੇ ਮੈਂ ਮਹਾਰਾਜ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂੰਗਾ, ਮਹਾਰਾਜ ਰਹਿੰਦੇ ਸਮੇਂ 'ਚ ਜੇ ਮੇਰੇ ਕੋਲ ਮੰਦੇ ਸ਼ਬਦ ਨਿਕਲੇ ਆ ਤੇ ਮਹਾਰਾਜ ਮੈਨੂੰ ਖਿਮਾ ਕਰੀ, ਅਗਾਂਹ ਵਾਸਤੇ ਮੈਨੂੰ ਮੱਤ ਤੇ ਸੁਮੱਤ ਗਿਆਨ ਤੇ ਧਿਆਨ ਬਖਸ਼ੀ।
ਹੂੰ ਹੂੰ
ਮੈਂ ਇਸ ਗੱਲ ਨੂੰ ਮੰਨਦਾ ਪਿਆ, ਮੈਂ ਕਿਹੜਾ ਮੰਨਦਾ ਨਹੀਂ ਪਿਆ।
ਹੂੰ
ਗਲਤੀ ਕਰਕੇ ਜਿਹੜਾ ਬੰਦਾ ਇਹ ਗਲਤੀ ਦਾ ਅਹਿਸਾਸ ਕਰਦਾ ਉਹਨੂੰ ਬੰਦੇ ਨੂੰ ਮੰਨਣਾ ਚਾਹੀਦਾ ਵੀ ਅਕਾਲ ਤਖਤ ਸਾਹਿਬ ਜਾਣਾ ਚਾਹੀਦਾ, ਠੀਕ ਹੈ ਜੀ।
ਹੂੰ
ਮੈਂ ਉਹਨਾਂ ਸਾਰਿਆਂ ਨੂੰ ਵੀ ਸੱਦਾ ਦਿੰਦਾ ਜਿਹੜੇ ਬੰਦੇ ਮੰਨ ਲਓ ਫੇ ਰੋਜ਼ YouTube, Facebook ਤੇ Instagram ਤੇ ਗਾਲਾਂ ਕੱਢ ਕੇ ਫੇਮਸ ਫੇਮਸ ਹੋਏ ਆ ਨਾ, ਉਹਨਾਂ ਸਾਰਿਆਂ ਨੂੰ ਇਹ ਗੱਲ ਕਹਿਣਾ ਵੀ ਜੇ ਮੰਨ ਲਓ ਮੈਂ ਗਲਤ ਹਾਂ ਤੇ ਬਾਣੇ ਤੁਸੀਂ ਵੀ ਪਾਏ ਆ, ਉਹਨਾਂ ਸਾਰਿਆਂ ਨੂੰ ਇਕੱਤਰ ਕਰਕੇ ਅਕਾਲ ਤਖਤ ਸਾਹਿਬ ਲਿਆਓ, ਸਾਰੇ ਉੱਥੇ ਜਾ ਕੇ ਖਿਮਾ ਮੰਗਣ, ਮੈਂ ਵੀ ਮੰਗ ਲੂੰਗਾ।
ਹੂੰ ਹੂੰ
ਮੈਂ ਕਿਹੜਾ ਭੱਜਿਆ ਕਿਤੇ?
ਪਰ ਵੀਡੀਓ ਦੇ ਵਿੱਚ ਇਸ ਤਰੀਕੇ ਨਾਲ
ਕਿਸ ਤਰੀਕੇ ਨਾਲ ਦੱਸੋ
ਤੁਸੀਂ ਦੂਜਿਆਂ ਦੀ ਗੱਲ ਕਹਿਤੀ, ਮੈਂ ਉਹਨਾਂ ਨੂੰ ਵੀ ਗਲਤ ਕਹਿੰਦਾ ਜਿਹੜੇ ਵੀਡੀਓਜ਼ ਪਾ ਕੇ ਗਾਲਾਂ ਕੱਢ ਰਹੇ ਨੇ, ਧੀਆਂ ਭੈਣਾਂ ਦੇਖ ਰਹੀਆਂ। ਮੈਂ ਕਹਿੰਦਾ ਆਮ ਜ਼ਿੰਦਗੀ 'ਚ ਜੋ ਮਰਜ਼ੀ ਹੋਵੇ, ਵੀਡੀਓਜ਼ ਦੇ ਵਿੱਚ ਤਾਂ ਹਰ ਕੋਈ ਦੇਖਦਾ ਹੁੰਦਾ, ਜਾਂ ਤਾਂ ਉਸ ਕੰਟੈਂਟ ਨੂੰ ਕਹਿ ਦੋ ਵੀ ਆ ਬੱਚਿਆਂ ਵਾਸਤੇ ਕੰਟੈਂਟ ਹੈ ਹੀ ਨਹੀਂ।
ਬਾਈ? ਇੱਕ ਮਿੰਟ, ਹੁਣ ਮੈਂ ਤੁਹਾਨੂੰ ਇਹ ਗੱਲ ਦਾ ਸਵਾਲ ਦਾ ਜਵਾਬ ਦਿੰਦਾ। ਵੇਖੋ ਆਪਾਂ ਕਿਹਾ ਬੀਬੀਆਂ ਵੇਖਦੀਆਂ, ਜਦੋਂ ਬੀਬੀਆਂ ਵੇਖਦੀਆਂ, ਬੀਬੀਆਂ ਕਮੈਂਟ ਕਿਹੋ ਜਿਹੇ ਕਰ ਰਹੀਆਂ, ਇਹ ਬੰਦਾ ਕਦੋਂ ਮਰੂਗਾ, ਪੰਥ ਦੇ ਗਲੋਂ ਲੱਥੂਗਾ।
ਹੂੰ
ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਬੀਬੀਆਂ ਨੂੰ ਵੀ ਜਵਾਬ ਦੇਣਾ ਬਣਦਾ? ਫਿਰ ਜੇ ਬੀਬੀਆਂ ਗਲਤ ਕਮੈਂਟ ਕਰਕੇ ਲਿਖ ਰਹੀਆਂ, ਮਾਂ ਭੈਣ ਸਾਡੀ ਇੱਕ ਕਰਨ ਰਹੀਆਂ, ਕੀ ਗੱਲ ਉਹਨਾਂ ਬੀਬੀਆਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ? ਆ ਬੀਬੀ ਇੱਕ ਤੁਹਾਡੀ ਜਿਹੜੀ ਆ ਮੇਰੇ ਥੋੜੇ ਦਿਨ ਬਹੁਤ ਫੇਮਸ ਜੀ ਹੋਈ ਪਜਾਮੇ ਪਜੂਮੇ ਵਾਲੀ ਹੈ ਨਾ, ਪ੍ਰਭਲੀਨ ਕੌਰ, ਉਹ ਮੇਰੇ ਤੇ ਵੀਡੀਓ ਬਣਾ ਕੇ ਪਾ ਰਹੀ ਆ।
ਪ੍ਰਭਲੀਨ ਕੌਰ ਦੀ ਗੱਲ ਕਰ,
ਅਜੇ ਕੱਲ ਮੇਰੇ ਉਹਦੇ ਤਰਲੇ ਕੱਢਦੀ ਫਿਰਦੀ ਸੀ, ਬਾਬਾ ਜੀ ਤੁਹਾਡੇ ਘਰੇ ਬੇਨਤੀ ਕਰਦੀ ਬਾਬਾ ਦੀਪ ਸਿੰਘ ਨੂੰ ਕਹਿ ਕੇ ਮੇਰੀ ਵੀਡੀਓ ਕਟਾ ਦਿਓ।
ਉਹ ਤਾਂ ਕਹਿੰਦੇ ਸੀ ਮੈਂ ਜਾਣਦੀ ਨਹੀਂ ਅਸੀਂ ਨਿਹੰਗ ਸਿੰਘ ਨੂੰ।
ਠੀਕ ਆ, ਉਹ ਨਹੀਂ ਜਾਣਦੀ, ਇਦਾਂ ਹੀ ਕੱਲ ਸਾਡੇ ਤਰਲੇ ਕੱਢਦੀ ਸੀ, ਜਾਣਦੀ ਕਿਉਂ ਨਹੀਂ ਆ? ਉਹਨੂੰ ਉਹਨੂੰ ਮੌਕਾ ਮਿਲਿਆ ਗੱਲ ਕਰਨ ਦਾ, ਉਹਨੇ ਮੌਕਾ ਕਰ ਲਿਆ।
ਤੁਹਾਡੇ ਕੋਲ
ਪਰ ਇੱਕ ਗੱਲ ਆ, ਮੈਂ ਤੁਹਾਡੇ ਔਨ ਰਿਕਾਰਡ ਨੂੰ ਕਹਿ ਰਿਹਾ ਬੀਬੀ, ਤੂੰ ਸਾਨਾਂ ਦੇ ਭੇੜ 'ਚ ਨਾ ਆ, ਐਵੇਂ ਅੱਗੇ ਪਜਾਮਾ ਪਾਟਾ ਨਹੀਂ ਪਾਟਾ ਮੈਨੂੰ ਨਹੀਂ ਪਤਾ, ਪਰ ਜਿਹੜਾ ਸਾਡਾ ਪਾੜਿਆ ਮੁੜ ਕੇ ਸੀਪਣਾ ਨਹੀਂ ਆ।
ਹੂੰ
ਇਹ ਕਰਕੇ ਤੂੰ ਆਪਣਾ ਕੰਮ ਧੰਦਾ ਕਰ, ਸਾਨੂੰ ਤੇਰੇ ਨਾਲ ਕੋਈ ਮਤਲਬ ਨਹੀਂ ਆ। ਜਿਹੜੇ ਪੇਚਾਂ ਪੂਚਾਂ ਵਾਲੇ ਉਹਨਾਂ ਦਾ ਚਲੋ ਰੋਟੀ ਟੁੱਕ ਚੱਲਦਾ, ਉਹਨਾਂ ਨੂੰ ਚਲਾਉਣ ਦੇਣਾ ਚਾਹੀਦਾ।
ਹੂੰ
ਬਾਕੀ ਜਿਹੜਾ ਧਾਰਮਿਕ ਖੇਤਰ ਦੇ ਆ, ਇਹ ਕੱਲ੍ਹ ਤੇ ਗੱਲਾਂ ਕਰਨ ਦੀ, ਮੇਰੀ ਭਾਬੀ ਜੀ ਮੇਰੇ ਭਰਾ ਨੂੰ ਸੌਣ ਨਹੀਂ ਦਿੰਦੀ, ਮੇਰੇ ਭਰਾ ਨੂੰ ਐ ਨਹੀਂ ਕਰਨ ਦਿੰਦੀ, ਮੇਰੇ ਹੈਂ ਬਸ ਕੱਟ ਕੇ ਵੇਖੋ, ਕੱਟ ਕੇ ਪਾਈਆਂ ਨਾ, ਜਦੋਂ ਆਪਾਂ ਉੜਦਾ ਤੀਰ ਲਵਾਂਗੇ ਤੇ ਬਾਈ ਕਿਤੇ ਨਾ ਕਿਤੇ ਤੇ ਲੱਗਣਾ ਹੀ ਆ ਨਾ।
ਉਹ ਤਾਂ ਚਲੋ ਵੀਡੀਓ ਕੱਟ ਕੇ ਪਾਈਆਂ ਗਈਆਂ, ਅਲੱਗ-ਅਲੱਗ ਵਾਇਰਲ ਕੀਤੀਆਂ ਗਈਆਂ। ਹਾਂ ਹੂੰ
ਮੰਨ ਲਓ ਜੇ ਇੱਕ ਪਾਸੇ ਪੂਰਾ ਪੰਜਾਬ ਖੜਾ ਵਾ, ਧਾਰਮਿਕ ਖੇਤਰ ਦੇ ਬੰਦੇ ਜਿਨ੍ਹਾਂ ਨੂੰ ਪਤਾ ਵੀ ਸਾਡਾ ਇਹੋ ਧਾਰਮਿਕ ਖੇਤਰ ਆ, ਅਸੀਂ ਇੱਥੇ ਕੀਰਤਨ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਪਿਛਲੇ ਦਿਨੀ ਉਹ ਬੰਦਾ ਸਾਡੇ ਹੱਕ 'ਚ ਆ ਕੇ ਸਾਨੂੰ ਬਚਾ ਰਿਹਾ, ਸਾਡੀਆਂ ਵੀਡੀਓ ਕਟਾ ਰਿਹਾ ਅਗਲੇ ਬੰਦਿਆਂ ਨੂੰ ਕਹਿ ਕੇ।
ਹੂੰ
ਅੱਜ ਅਸੀਂ ਉਹ ਬੰਦੇ ਦੇ ਉੱਤੇ ਕੰਟਰੋਵਰਸੀ ਛੇੜ ਰਹੇ ਆ, ਅਸੀਂ ਉਹਨੂੰ ਜਾਣਦੇ ਨਹੀਂ। ਜਾਣਦੇ ਕਿਉਂ ਨਹੀਂ ਆ? ਕੱਲ ਤਰਲੇ ਕੱਢੇ ਆ, ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ।
ਸਬੂਤ ਹੈਗਾ, ਦਿਖਾ ਸਕਦੇ ਹੋ?
ਮੈਂ ਕਿਹਾ ਅੱਜ ਵਿਖਾ ਦਿਆਂਗੇ ਤੁਹਾਨੂੰ ਬਾਬਾ ਦੀਪ ਸਿੰਘ ਨੂੰ।
ਦਿਖਾਓ, ਮੈਂ ਤਾਂ ਕਹਿੰਦਾ।
ਅੱਜ ਬਾਬਾ ਦੀਪ ਸਿੰਘ ਤੁਹਾਡੇ ਇਸ ਤੋਂ ਬਾਅਦ ਤੁਹਾਨੂੰ ਮੈਂ ਬਾਬੇ ਦੀਪ ਸਿੰਘ ਨੂੰ ਫੋਨ ਲਾ ਦੂੰਗਾ, ਬਾਬੇ ਦੀਪ ਸਿੰਘ ਨੂੰ ਪੁੱਛ ਲਿਓ ਵੀ ਕਿੰਨੇ ਤਰਲੇ ਕੱਢੇ ਨੇ, ਵੀ ਸਾਡੀ ਵੀਡੀਓ ਕੱਢ ਦਿਓ। ਸਬੂਤ ਬਾਬਾ ਜੀ ਇਹਨਾਂ ਨੇ ਕਿਹੜੇ ਕਤਲ ਕੀਤੇ ਜਿਹੜੇ ਸਬੂਤ ਇਹਨਾਂ ਨੂੰ ਚਾਹੀਦੇ ਆ? ਉਹਨੂੰ ਤੁਸੀਂ ਆਪ ਹੀ ਪੁੱਛ ਲਿਓ, ਜਾ ਕੇ ਫੋਨ ਲਾ ਕੇ ਪੁੱਛ ਲਿਓ ਵੀ ਤੁਸੀਂ ਮਾਨ ਸਿੰਘ ਅਕਾਲੀ ਨੂੰ ਇਹ ਕਿਹਾ ਕਿ ਨਹੀਂ ਕਿਹਾ ਵੀ ਸਾਡੀ ਵੀਡੀਓ ਕਟਾ ਦਿਓ।
ਹੂੰ ਹੂੰ
ਜੇ ਉਹ ਕਹੂਗੀ ਨਹੀਂ ਕਿਹਾ, ਫਿਰ ਰੱਬ ਨੂੰ ਹਾਜ਼ਰ ਜਾਣ ਕੇ ਕਹਿ ਦੇਵੇ, ਮੈਂ ਮੰਨ ਲੂੰਗਾ ਠੀਕ ਹੈ ਮੈਂ ਗਲਤ ਹਾਂ।
ਹੂੰ ਪਰ ਉਹਨੇ ਗੱਲ ਤਾਂ ਕੋਈ ਗਲਤ ਨਹੀਂ ਕੀਤੀ ਤੁਹਾਡੇ।
ਬਾਈ ਗੱਲ ਤੇ ਇਹ ਨਾ ਵੀ ਸਾਨਾਂ ਦੇ ਭੇੜ 'ਚ ਭੇਡਾਂ ਨੂੰ ਥੋੜਾ ਹੋਣਾ ਚਾਹੀਦਾ, ਉਹ ਆਪਣੇ ਟਿਕਾਣੇ ਤੇ ਰਵੇ,
ਮੇਨ ਗੱਲ ਦੇਖੋ, ਤੁਸੀਂ ਜੇ ਕੋਈ ਸੋਸ਼ਲ ਮੀਡੀਆ ਤੇ ਕੋਈ ਗੱਲ ਕਹਿ ਰਹੇ ਹੋ, ਆਪਣਾ ਪੱਖ ਰੱਖ ਰਹੇ ਹੋ, ਤੇ ਤੁਹਾਡੇ ਖਿਲਾਫ ਵੀ ਕੋਈ ਬੋਲ ਸਕਦਾ।
ਉਹਦਾ ਮਤਲਬ ਥੋੜਾ ਕੋਈ ਨਹੀਂ। ਨਹੀਂ ਬੋਲੋ ਬੋਲੋ ਨਹੀਂ, ਗੱਲ ਵੇਖੋ ਮੇਰੀ ਗੱਲ ਸੁਣੋ, ਗੱਲ ਇੱਕ ਦਾਇਰੇ ਦੀ ਚੱਲਦੀ ਪਈ ਆ।
ਇਹ ਖੁੱਲਾ ਅਖਾੜਾ, ਤੁਸੀਂ ਬੋਲੋਗੇ। ਹੂੰ।